ਰਾਹੁਲ ਚਾਬਾ ਨੇ ਸੰਗਰੂਰ ਦੇ ਡਿਪਟੀ ਕਮਿਸ਼ਨਰ ਦੇ ਵਜੋਂ ਅਹੁਦਾ ਸੰਭਾਲਿਆ ਤੇ ਦੱਸ ਦਈਏ ਕਿਉਂ ਨਾ ਕਿ ਹੈ ਕਿ ਲੋਕਾਂ ਨੂੰ ਸਰਕਾਰੀ ਦਫਤਰਾਂ ਦੇ ਵਿੱਚੋਂ ਨਿਰਾਸ਼ ਹੋ ਕੇ ਹੁਣ ਨਹੀਂ ਪਰਤਣਾ ਪਵੇਗਾ ਰਾਹੁਲ ਚਾਬਾ ਆਈਐਸ ਨੇ ਜ਼ਿਲ੍ਹਾ ਸੰਗਰੂਰ ਦੇ ਡਿਪਟੀ ਕਮਿਸ਼ਨਰ ਦੇ ਵਜੋਂ ਅਹੁਦਾ ਸੰਭਾਲਿਆ ਤੇ ਉਹਦਾ ਸੰਭਾਲਣ ਤੋਂ ਬਾਅਦ ਉਹਨਾਂ ਦਾ ਇਹ ਕਹਿਣਾ ਹੈ ਕਿ ਮੈਂ ਆਪਣੇ ਆਪ ਨੂੰ ਭਾਗਾ ਵਾਲਾ ਸਮਝਦਾ ਕਿ ਉਹਨਾਂ ਨੂੰ ਇਸ ਇਤਿਹਾਸਿਕ ਜ਼ਿਲ੍ਹੇ ਦੇ ਵਿੱਚ ਬਤੌਰ ਡਿਪਟੀ ਕਮਿਸ਼ਨਰ ਸੇਵਾਵਾਂ ਨਿਭਾਉਣ ਦਾ ਮੌਕਾ ਮਿਲਿਆ ਉਹਨਾਂ ਨੇ ਬਤੌਰ ਪੀਸੀਐਸ ਅਧਿਕਾਰੀ ਆਪਣੇ ਕਰੀਅਰ ਦੀ ਸ਼ੁਰੂਆਤ ਪੀਜੀਓ ਹੁਸ਼ਿਆਰਪੁਰ ਤੋਂ ਕੀਤੀ ਸੀ ਉਪਰੰਤ ਉਹਨਾਂ ਨੇ ਐਸਡੀਐਮ ਬਟਾਲਾ ਏਡੀਸੀ ਬਠਿੰਡਾ ਕਪੂਰਥਲਾ ਹੁਸ਼ਿਆਰਪੁਰ ਤੇ ਲੁਧਿਆਣਾ ਵਿਖੇ ਸੇਵਾਵਾਂ ਨਿਭਾਈਆਂ ਤੇ ਪਹਿਲੀ ਪਾਤਸ਼ਾਹੀ ਸ਼੍ਰੀ ਗੁਰੂ ਨਾਨਕ ਦੇਵ ਜੀ ਦੇ 550ਵੇਂ ਪ੍ਰਕਾਸ਼ ਪੁਰ ਮੌਕੇ ਉਹਨਾਂ ਨੇ ਸੁਲਤਾਨਪੁਰ ਲੋਧੀ ਵਿਖੇ ਬਤੌਰ ਏਸੀਈਓ ਫੀਲਡ ਵਿਚਲੇ ਪ੍ਰਬੰਧਾਂ ਦੀ ਜ਼ਿੰਮੇਵਾਰੀ ਵੀ ਨਿਭਾਈ ਤੇ ਸੰਗਰੂਰ ਵਿਖੇ ਤਬਾਦਲਾ ਹੁਣ ਤੋਂ ਪਹਿਲਾਂ ਬਤੌਰ ਏਸੀਈਓ ਇਨਵੈਸਟ ਪੰਜਾਬ ਤੇ ਐਮਡੀ ਪੰਜਾਬ ਇਨਫੋਟੈਕ ਸੇਵਾਵਾਂ ਨਿਭਾ ਚੁਕੇ ਸਨ ਜ਼ਿਲ੍ਹਾ ਪ੍ਰਬੰਧਕੀ ਕੰਪਲੈਕਸ ਪੁੱਜੰਤੇ ਪੁਲਿਸ ਦੇ ਟੁਕੜੀ ਦੇ ਬਲੋਂ ਉਹਨਾਂ ਨੂੰ ਗਾਰਡ ਆਫ ਆਨਰ ਦਿੱਤਾ ਗਿਆ ਤੇ ਇਸ ਮੌਕੇ ਸਬਕਾ ਡਿਪਟੀ ਕਮਿਸ਼ਨਰ ਸੰਦੀਪ ਰਿਸ਼ੀ ਤੇ ਸਮੂਹ ਐਸ ਡੀ ਐਮ ਤੋਂ ਇਲਾਵਾ ਵੱਖ-ਵੱਖ ਵਿਭਾਗਾਂ ਦੇ ਅਧਿਕਾਰੀ ਹਾਜ਼ਰ ਸਨ। ਅ ਤਕਰੀਬਨ 1 ਸਾਲ ਦਾ ਪੀਰੀਅਡ ਮੈਂ ਇੱਥੇ ਸੰਗਰੂਰ ਦੇ ਐਸ ਡਿਪਟੀ ਕਮਿਸ਼ਨਰ ਕੰਮ ਕੀਤਾ ਮੈਂ 14 ਸਤੰਬਰ ਨੂੰ ਜੁਆਇਨ ਕੀਤਾ ਸੀ। ਸੋ ਆਪਣੇ ਆਪ 'ਚ ਬੜੀ ਮਨ ਨੂੰ ਸੈਟੀਸਫੈਕਸ਼ਨ ਹੈ ਕਿ ਕਾਫੀ ਜਿਹੜੇ ਕੰਮ ਸੀ ਅਸੀਂ ਜਿਹੜੇ ਕਈ ਸਾਲਾਂ ਤੋਂ ਅੜੇ ਪਏ ਸੀ 2-3 3-3 ਸਾਲ ਥੋੜੇ ਪਏ ਸੀ ਉਹ ਕੰਪਲੀਟ ਹੋਏ ਚਾਹੇ ਉਹ ਐਚਪੀਸੀਐਲ ਦੀ ਪਾਈਪਲਾਈਨ ਦਾ ਇਸ਼ੂ ਸੀ ਜਾਂ ਨੈਸ਼ਨਲ ਹਾਈਵੇ ਦੇ ਬੜੇ ਕੰਟੈਂਸ਼ੀਅਸ ਇਸ਼ੂਸ ਸੀ ਸਾਰੇ ਅਸੀਂ ਐਜ਼ ਅ ਟੀਮ ਮੈਂ ਔਰ ਐਸਐਸਪੀ ਸਾਹਿਬ ਔਰ ਮੇਰੀ ਸਾਰੀ ਟੀਮ ਜਿਹੜੀ ਹੈ ਮੇਰੇ ਐਸਡੀਐਮ ਸਬੰਧ ਮੇਰੇ ਤਹਿਸੀਲਦਾਰ ਸਬੰਧ ਸਾਰਿਆਂ ਨੇ ਰਲ ਕੇ ਅਸੀਂ ਐਡਮਿਨਿਸਟ੍ਰੇਸ਼ਨ ਨੇ ਇੱਕ ਟੀਮ ਦੇ ਤੌਰ ਤੇ ਕੰਮ ਕੀਤਾ ਔਰ ਸਾਰੇ ਸਾਡੇ ਕੰਮ ਰਿਜ਼ੋਲਵ ਹੋਏ ਇਸ ਤੋਂ ਬਿਨਾਂ ਡਿਵੈਲਪਮੈਂਟ ਵਰਕਸ ਜਿਹੜੇ ਸੀ ਉਹ ਵੀ ਸਾਰੇ ਟਾਈਮਲੀ ਐਗਜ਼ੀਕਿਊਟ ਕੀਤੇ ਜਿੰਨੇ ਸਾਡੇ ਕੋਲ ਪੰਜ ਪ੍ਰਾਪਤ ਹੋਏ ਸੀ ਸਾਰਿਆਂ ਦੀ ਅਸੀਂ ਟਾਈਮਲੀ ਐਗਜ਼ੀਕਿਊਸ਼ਨ ਕੀਤੀ ਔਰ ਮੇਨਲੀ ਪਬਲਿਕ ਜਿਹੜੀ ਆ ਉਹਨੂੰ ਸਾਡਾ ਇੱਕ ਕਿਉਂਕਿ ਅਸੀਂ ਪਬਲਿਕ ਸਰਵਿਸ ਦੇ ਵਿੱਚ ਹਾਂ ਤੋਂ ਪਬਲਿਕ ਨੂੰ ਸਰਵ ਕਰਨਾ ਸਾਡਾ ਮੁੱਖ ਜਿਹੜਾ ਮੰਤਵ ਹੈ ਉਹ ਅਸੀਂ ਇਨਸ਼ੋਰ ਕੀਤਾ ਕਿ ਹਰ ਵਿਅਕਤੀ ਦੀ ਸੁਣਵਾਈ ਹੋਵੇ ਆਫਿਸ ਦੇ ਵਿੱਚ ਔਰ ਉਹਨਾਂ ਨੂੰ ਜਿਹੜਾ ਜਾਇਜ਼ ਕੰਮ ਹੈ ਉਹਦੇ ਵਿੱਚ ਕਿਸੇ ਕਿਸਮ ਦੀ ਦੇਰੀ ਨਾ ਹੋਵੇ ਕ腐ਸ਼ਨ ਫ੍ਰੀ ਐਡਮਿਨਿਸਟ੍ਰੇਸ਼ਨ ਹੋਵੇ ਉਹ ਸਾਰਾ ਕੁਝ ਅਸੀਂ ਕੋਸ਼ਿਸ਼ ਕੀਤੀ ਔਰ ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾਨ ਦਿਸ਼ਾਨ ਸਾਹਿਬ ਜਿਹੜਾ ਹੈ ਇੱਕ ਚੰਗਾ ਸਵੱਛ ਪ੍ਰਸ਼ਾਸਨ ਦੇਣ ਦੀ ਕੋਸ਼ਿਸ਼ ਕੀਤੀ ਹੈ ਮੈਂ ਬਿਲਕੁਲ ਬੜਾ ਸੈਟੀਸਫਾਈਡ ਹਾਂ ਔਰ ਸੰਗਰੂਰ ਦੇ ਲੋਕਾਂ ਦਾ ਬਹੁਤ ਰਿਣੀ ਹਾਂ ਜਿਨ੍ਹਾਂ ਨੇ ਇੱਕ ਸਾਲ ਦੇ ਛੋਟੇ ਜਿਹੇ ਪੀਰੀਅਡ ਦੇ ਵਿੱਚ ਬਹੁਤ ਪਿਆਰ ਦਿੱਤਾ ਬਹੁਤ ਸਤਿਕਾਰ ਦਿੱਤਾ ਔਰ ਮੈਂ ਆਪਣੇ ਸਾਰੀ ਟੀਮ ਦਾ ਵੀ ਇੱਕ ਵਾਰੀ ਫਿਰ ਥੈਂਕਸ ਕਰਦਾ ਮੇਰੇ ਮੀਡੀਆ ਦੇ ਸਾਰੇ ਦੋਸਤਾਂ ਦਾ ਮੈਂ ਥੈਂਕਸ ਕਰਦਾ ਜਿਨ੍ਹਾਂ ਨੇ ਬੜੀ ਸਪੋਰਟ ਦਿੱਤੀ ਔਰ ਹਰ ਇੱਕ ਐਫਰਟ ਦੇ ਵਿੱਚ ਉਹਨਾਂ ਨੇ ਸਾਡਾ ਸਾਥ ਦਿੱਤਾ ਥੈਂਕ ਯੂ ਬਹੁਤ ਐਕਸਾਈਟਿਡ ਹਾਂ ਕਿਉਂਕਿ ਕੰਮ ਕਰਨ ਦੇ ਬਹੁਤ ਮੌਕੇ ਮਿਲਣਗੇ ਇਹਨਾਂ ਆਪਣੇ ਵੱਲੋਂ ਜੋ ਵੱਧ ਤੋਂ ਵੱਧ ਕਰ ਸਕਦੇ ਆ ਜੋ ਯੋਗਦਾਨ ਪਾ ਸਕਦੇ ਆ ਲੋਕਾਂ ਦਾ ਜੀਵਨ ਬੈਟਰ ਕਰ ਲਈ ਚੰਗਾ ਕਰਨ ਲਈ ਉਹ ਮੈਂ ਸਾਰੇ ਰਤਨ ਜੜੇ ਨੂੰ ਉਪਰ ਆਲੇ ਉਹ ਕਰਾਂਗਾ ਤੇ ਮੈਨੂੰ ਪਤਾ ਹੈ ਮਿਹਨਤ ਕਰਨੀ ਪਏਗੀ ਐਂਡ ਉਹਦੇ ਲਈ ਮੈਂ ਪੂਰਾ ਪਿਆਰ ਬਰਪਿਆ ਹੁਣ ਤੱਕ ਸਰ ਤੁਹਾਡੇ ਵੱਲੋਂ ਕਿੱਥੇ ਕਿੱਥੇ ਸੇਵਾਵਾਂ ਨੇ ਜੜੀਆਂ ਦਿੱਤੀਆਂ ਮੈਂ ਆਪਣੀ ਜਿਹੜਾ ਕਰੀਅਰ ਸੀਗਾ ਬਤੌਰ ਪੀਸਿਸ ਅਫੀਸਰ ਸਟਾਰਟ ਕੀਤਾ ਸੀ ਤੇ ਮੇਰੀ ਪਹਿਲੀ ਪੋਸਟਿੰਗ ਹੋਈ ਸੀਗੀ ਜ਼ਿਲ੍ਹਾ ਹੁਸ਼ਿਆਰਪੁਰ ਦੇ ਵਿੱਚ ਬਤੌਰ ਪੀਜੀਓ ਪਬਲਿਕ ਰਿਵਨਸ ਅਫਸਰ ਉਸ ਤੋਂ ਬਾਅਦ ਮੈਂ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਤੌਰ ਐਸਟੀਐਮ ਬਟਾਲਾ ਤੇ ਉਸ ਤੋਂ ਬਾਅਦ ਬਠਿੰਡਾ ਜ਼ਿਲ੍ਹੇ ਦੇ ਵਿੱਚ बतौर ਏਡੀਸੀ ਦੈਨ ਏਡੀਸੀ ਮੈਂ ਸੇਵਾ ਕੀਤਾ ਕਪੂਥਲਾ ਦੇ ਵਿੱਚ 550 ਸਾਲਾ ਜਿਹੜਾ ਹੋਇਆ ਸੀ ਗੁਰੂ ਨਾਨਕ ਦੇਵ ਜੀ ਦਾ ਤੇ ਉਹਦੇ ਵਿੱਚ बतौर ਐਡੀਸ਼ਨਲ ਚੀਫ ਐਗਜ਼ੀਕਟਿਵ ਆਫੀਸਰ ਜਿੰਨੇ ਵੀ ਫੀਲਡ ਦੇ ਪ੍ਰਬੰਧ ਕੀਤੇ ਗਏ ਸੀਗੇ ਉਸ ਦੌਰਾਨ ਪ੍ਰਕਾਸ਼ਪੁਰਬ ਦੌਰਾਨ ਤੇ ਉਹਦੇ ਵਿੱਚ ਸੇਵਾ ਕਰਨ ਦਾ ਮੌਕਾ ਜਿਹੜਾ ਸੀ ਮੈਨੂੰ ਮਿਲਿਆ ਸੀ ਤੇ ਉਸ ਤੋਂ ਉਪਰੰਤ ਮੈਂ 2 ਸਾਲ ਏਡੀਸੀ ਲੁਧਿਆਣਾ ਵੀ ਰਹਾ ਤੇ ਦੈਨ ਹੁਸ਼ਿਆਰਪੁਰ ਦੇ ਵਿੱਚ ਅਗੇਨ ਏਡੀਸੀ ਤੇ ਹੁਣ ਸੰਗਰੂਰ ਬਤੌਰ ਡੀਸੀ ਬਦਲੀ ਹੋਣ ਤੋਂ ਪਹਿਲਾਂ ਮੈਂ ਐਡੀਸ਼ਨਲ ਚੀਫ ਐਗਜ਼ੀਕਟਿਵ ਆਫਸਰ ਇਨਵੈਸਟ ਪੰਜਾਬ ਦੇ ਵਿੱਚ ਸੀਗਾ ਤੇ ਨਾਲਦਾਨ ਦੇ ਨਾਲ ਮੈਂ ਮੈਨੇਜਿੰਗ ਡਾਇਰੈਕਟਰ ਪੰਜਾਬ ਇਨਫੋਟੈਕ ਦੇ ਵਿੱਚ ਸੀਗਾ ਤੇ ਹੁਣ ਤੁਹਾਡੇ ਸਾਹਮਣੇ ਆ ਮੈਂ ਸੰਗਰੂਰ ਦੇ ਲਈ ਮੈਂ ਦੇਖਿਆ ਖੇਤੀਬਾੜੀ ਪ੍ਰਧਾਨ ਜਿਹੜਾ ਹੈ ਇਹ ਇਲਾਕਾ ਹੈ ਐਂਡ ਇਥੇ ਕਾਫੀ ਜਿਹੜੀਆਂ ਸਮੱਸਿਆਵਾਂ ਨੇ ਉਹ ਖੇਤੀਬਾੜੀ ਦੇ ਨਾਲ ਹੀ ਰਿਲੇਟਡ ਨੇ ਤੇ ਉਹਦੇ ਬਾਰੇ ਮੇਰਾ ਸਭ ਤੋਂ ਜ਼ਿਆਦਾ ਫੋਕਸ ਜਿਹੜਾ ਹੈ ਉਹ ਹੋਏਗਾ ਕਿ ਕਿਸ ਤੰਗ ਨਾਲ ਜਿਹੜਾ ਹੈ ਆਪਾਂ ਉਹਨਾਂ ਨੂੰ ਥੋੜਾ ਘਟਾ ਸਕੀਏ। ਸਰ ਸ਼ਹਿਰ ਦੀ ਕੀ ਨਵੇਂ ਪ੍ਰੋਗਰਾਮ ਚਲੇ ਜਾਣਗੇ ਹਿਸਟੋਰੀਕਲ ਸ਼ਹਿਰ ਹੈ ਪੁਰਾਣਾ ਸੰਗਰੂਰ ਦੇ ਇਤਿਹਾਸ ਨਾਲ ਜੁੜਿਆ ਹੋਇਆ ਹੈ। ਤੇ ਦੇਖੋ ਸਭ ਤੋਂ ਪਹਿਲਾਂ ਤੇ ਹੈ ਕਿ ਲੋਕਾਂ ਦੀ ਜਿਹੜੀ ਆਮਦ ਹੈ ਹੈ ਉਹ ਪ੍ਰੋਪਰ ਹੋਣੀ ਚਾਹੀਦੀ ਹੈ ਤੇ ਸੜਕਾਂ ਜਿਹੜੀਆਂ ਨੇ ਚੰਗੀ ਤਰ੍ਹਾਂ ਤੇ ਉਹਨਾਂ ਦਾ ਆਣ ਜਾਣ ਹੋ ਗਿਆ ਐਂਡ ਸਫਾਈ ਜਿਹੜੀ ਹੈ ਕਿਉਂਕਿ ਅਲਟੀਮੇਟਲੀ ਜਿਹੜੇ ਬਾਹਰ ਤੋਂ ਪੂਰੇ ਆਉਂਦੇ ਨੇ ਤੇ ਉਹਨਾਂ ਦਾ ਸਭ ਤੋਂ ਪਹਿਲਾ ਇਮਪ੍ਰੈਸ਼ਨ ਜਿਹੜਾ ਸ਼ਹਿਰ ਦੇ ਉੱਤੇ ਜਾਂ ਜ਼ਿਲ੍ਹੇ ਬਾਰੇ ਇਹ ਹੀ ਪੈਂਦਾ ਦੋ ਸੜਕਾਂ ਦਾ ਹਾਲ ਹੋਏ ਆਲੇ ਦੁਆਲੇ ਜੋ ਹੋਏ ਸੋ ਅਲਟੀਮੇਟਲੀ ਜਿਹੜਾ ਸਫਾਈ ਹੈ ਉਹਦੇ ਵੱਲ ਮੇਰਾ ਬਹੁਤ ਜ਼ਿਆਦਾ ਧਿਆਨ ਹੋਏਗਾ ਤੇ ਇਹਦੇ ਬਾਰੇ ਜ਼ਰੂਰ ਆਪਣੇ ਵੱਲੋਂ ਯਤਨ ਉਪਰਾਲੇ ਕੀਤੇ ਜਾਣਗੇ ਕਿ ਕੇਵਲ ਤੇ ਕੇਵਲ ਸਿਰਫ ਸ਼ਹਿਰੀ ਨਹੀਂ ਜਿੰਨੀਆਂ ਵੀ ਸਾਡੀਆਂ ਸਾਡੇ ਸਬ ਡਿਵੀਜ਼ਨਲ ਸਿਟੀਆਂ ਨੇ ਤੇ ਸਾਰਿਆਂ ਦੇ ਬਾਰੇ ਜਿਹੜਾ ਹੈ ਉਹ ਧਿਆਨ ਕੀਤਾ ਜਾਏਗਾ